ਭਾਰਤ ਅਤੇ ਪਾਕਿਸਤਾਨ ਦੇ ਏਅਰ ਫੋਰਸ ਦੇ ਵਿੱਚ ਕਾਫੀ ਫਰਕ ਹੈ। ਭਾਰਤ ਦੇ ਕੋਲ ਇਸ ਸਮੇਂ ਜੋ ਮੈਨ ਪਾਵਰ ਹੈ, ਯਾਨੀ ਜੋ ਏਅਰ ਫੋਰਸ ਦੇ ਵਿੱਚ ਲੋਕ ਕੰਮ ਕਰਦੇ ਨੇ, ਫੌਜੀ ਹੋਣ, ਜੋ ਏਅਰ ਫੋਰਸ ਦੇ ਜੋ ਮੁਲਾਜ਼ਮ ਹੋਣ ਜਾਂ ਅਫਸਰ ਹੋਣ, ਉਹਨਾਂ ਦੀ ਗਿਣਤੀ ਜੋ ਹੈ 1,35,000 ਤੋਂ ਵੱਧ। ਭਾਰਤ ਦੀ ਏਅਰ ਫੋਰਸ ਦੀ ਗੱਲ ਕਰ ਰਿਹਾ ਮੈਂ। ਇਸੇ ਦੇ ਮੁਕਾਬਲੇ 70,000 ਪਲੱਸ ਪਾਕਿਸਤਾਨ ਹੈ ਮੈਨ ਪਾਵਰ ਦੇ ਮਾਮਲੇ ਵਿੱਚ ਏਅਰ ਫੋਰਸ ਦੇ ਵਿੱਚ। ਇਸ ਤੋਂ ਬਾਅਦ ਅਸੀਂ ਗੱਲ ਕਰੀਏ ਟੋਟਲ ਏਅਰਕ੍ਰਾਫਟ ਦੀ, ਇੱਥੇ ਹੀ ਗੱਲ ਮੁੱਕਦੀ ਹੈ। ਜਦੋਂ ਕਈ ਜੰਗਾਂ ਹੁੰਦੀਆਂ ਨੇ, ਜਦੋਂ ਸਾਰੀ ਗੱਲ ਬਿਲਕੁਲ ਸਿਰੇ ਚੜਨ ਵਾਲੀ ਹੁੰਦੀ ਹੈ, ਉਦੋਂ ਕੰਮ ਆਉਂਦਾ ਏਅਰ ਫੋਰਸ ਦਾ। ਏਅਰ ਫੋਰਸ ਉੱਪਰੋਂ ਆਉਂਦੀ ਹੈ, ਬੰਬ ਵਰਸਾਉਂਦੀ ਹੈ, ਉਸ ਤੋਂ ਬਾਅਦ ਜੋ ਜੰਗ ਹੈ ਉਹ ਕਿਸ ਦੇ ਖਾਤੇ ਜਾਏਗੀ, ਕੌਣ ਜਿੱਤੇਗਾ, ਉਹ ਤੈਅ ਹੁੰਦਾ ਹੈ। 2200 ਜੋ ਟੋਟਲ ਏਅਰਕ੍ਰਾਫਟ ਨੇ INDIAN AIRFORCE ਕੋਲ, ਉਹਨਾਂ ਦੀ ਗਿਣਤੀ 2200 ਤੋਂ ਜ਼ਿਆਦਾ ਹੈ ਤੇ ਉਹੀ ਗਿਣਤੀ ਜੋ ਮੈਂ ਤੁਹਾਨੂੰ ਦੱਸ ਰਿਹਾ ਇਹ ਪਾਕਿਸਤਾਨ ਦੇ ਵਿੱਚ ਕਰੀਬ ਕਰੀਬ 1400 ਹੈ। ਜੇ ਇਸ ਦੇ ਵਿੱਚ ਕੰਪੈਰੀਜ਼ਨ ਕਰੀਏ, ਫਾਈਟਰ ਏਅਰਕ੍ਰਾਫਟ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ 513, 500 ਤੋਂ ਵੱਧ ਫਾਈਟਰ ਏਅਰਕ੍ਰਾਫਟ ਨੇ, ਯਾਨੀ ਕਿਸੇ ਵੀ ਸਮੇਂ ਇੱਕ ਇਸ਼ਾਰੇ ਤੋਂ ਬਾਅਦ ਇਹ ਫਾਈਟਰ ਜੈਟ ਜਿਹੜੇ ਜਾਂਦੇ ਨੇ, ਏਅਰਕ੍ਰਾਫਟ ਜਾਂਦੇ ਨੇ, ਇਹ ਜਾ ਕੇ ਆਪਣੇ ਨਿਸ਼ਾਨਾ ਬਣਾਉਣਗੇ ਆਪਣੇ ਦੁਸ਼ਮਣ ਨੂੰ ਤੇ ਉਸ ਤੋਂ ਬਾਅਦ ਵਾਪਸ ਆਉਣਗੇ। ਉਸੇ ਦੇ ਮੁਕਾਬਲੇ ਪਾਕਿਸਤਾਨ ਦੇ ਵਿੱਚ ਇਹ ਗਿਣਤੀ 328 ਦੇ ਕਰੀਬ ਹੈ। ਇਸ ਤੋਂ ਬਾਅਦ ਕਰੀਏ ਅਸੀਂ ਡੈਡੀਕੇਟਡ ਅਟੈਕ ਏਅਰਕ੍ਰਾਫਟ, ਜਿਨ੍ਹਾਂ ਏਅਰਕ੍ਰਾਫਟ ਦਾ ਕੰਮ ਹੀ ਹੁੰਦਾ ਕਿ ਕਿਸੇ ਥਾਂ ਤੇ ਜਾ ਕੇ ਬਰਬਾਦੀ ਕਰਨੀ ਹੈ, ਉਸ ਦੀ ਗਿਣਤੀ ਭਾਰਤ ਕੋਲ 130 ਹੈ। ਤੁਹਾਨੂੰ ਪਤਾ ਹੈ ਕਿ ਭਾਰਤ ਦੇ ਵਿੱਚ ਹਾਲ ਫਿਲਹਾਲ ਦੇ ਸਾਲਾਂ ਦੇ ਵਿੱਚ ਭਾਰਤ ਨੇ ਬਹੁਤ ਵੱਡੀਆਂ ਵੱਡੀਆਂ ਡੀਲਾਂ ਕੀਤੀਆਂ ਨੇ ਅਲੱਗ-ਅਲੱਗ ਦੇਸ਼ਾਂ ਦੇ ਨਾਲ। ਉਹਦੇ ਵਿੱਚ ਇਜ਼ਰਾਈਲ ਵੀ ਹੈ, ਉਹਦੇ ਵਿੱਚ ਫਰਾਂਸ ਵੀ ਹੈ। ਉਤੋਂ ਬਹੁਤ ਹੀ ਜੋ ਉਮਦਾ ਕਿਸਮ ਦੇ ਫਾਈਟਰ ਜੈਟਸ ਨੇ ਉਹ ਮੰਗਾਏ ਭਾਰਤ ਨੇ। ਉਹਨਾਂ ਦੀ ਗਿਣਤੀ 130 ਹੈ ਤੇ ਪਾਕਿਸਤਾਨ ਦੀ ਗਿਣਤੀ ਇਸ ਸਮੇਂ 90 ਹੈ, ਤੇ ਇੱਥੇ ਵੀ ਪਾਕਿਸਤਾਨ ਭਾਰਤ ਨਾਲੋਂ ਕਿਤੇ ਨਾ ਕਿਤੇ ਪਿਛੜਿਆ ਹੋਇਆ ਹੈ। ਇਸ ਤੋਂ ਬਾਅਦ ਗੱਲ ਕਰੀਏ ਹੈਲੀਕਾਪਟਰਸ ਦੀ। ਹੈਲੀਕਾਪਟਰਸ ਜਦੋਂ ਜੰਗ ਹੋ ਰਹੀ ਹੁੰਦੀ ਤੇ ਹੈਲੀਕਾਪਟਰਸ ਬਹੁਤ ਹੀ ਅਹਿਮ ਰੋਲ ਨਿਭਾਉਂਦੇ ਨੇ। ਕਰੀਬ 900 ਗਿਣਤੀ ਹੈਗੀ ਹੈ ਭਾਰਤ ਦੇ ਕੋਲ ਹੈਲੀਕਾਪਟਰਾਂ ਦੀ ਤੇ ਪਾਕਿਸਤਾਨ ਕੋਲ ਕਿੰਨੀ ਹੋਈ? 373। ਅਟੈਕ ਹੈਲੀਕਾਪਟਰਸ, ਉਹ ਹੈਲੀਕਾਪਟਰਸ ਜੋ ਸਿਰਫ ਔਰ ਸਿਰਫ ਅਟੈਕ ਦੇ ਲਈ ਹੀ ਵਰਤੇ ਜਾਂਦੇ ਨੇ, ਉਹ ਜੋ ਫੌਜੀ ਨੇ ਉਹਨਾਂ ਨੂੰ ਲੈ ਕੇ ਆਉਣ ਲੈ ਕੇ ਜਾਣ ਵਾਸਤੇ ਵਰਤੋਂ ਨਹੀਂ ਕੀਤੇ ਜਾਂਦੇ, ਉਹਨਾਂ ਦੀ ਗਿਣਤੀ 80 ਹੈ। ਇਹ ਕਿਸੇ ਵੀ ਸਮੇਂ ਜਦੋਂ ਲੋੜ ਪਏਗੀ ਇਹਨਾਂ ਦੀ ਫਾਈਟਰ ਜੈਟ ਤੋਂ ਇਲਾਵਾ ਤਾਂ ਅਟੈਕ ਹੈਲੀਕਾਪਟਰ ਵੀ ਜਾ ਕੇ ਕਰ ਸਕਦੇ ਨੇ। ਇਹਨਾਂ ਦੀ ਗਿਣਤੀ ਪਾਕਿਸਤਾਨ ਕੋਲ 57 ਹੈ। ਤਾਂ ਤੁਹਾਨੂੰ ਦੱਸਿਆ ਏਅਰ ਫੋਰਸ ਦੀ ਜੋ ਤਾਕਤ ਹੈ ਭਾਰਤ ਅਤੇ ਪਾਕਿਸਤਾਨ ਦੀ।